ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਸਰਹਾਲ ਮੰਡੀ ਅੱਡਾ ਪੰਜਾਬ ਕਰਿਆਨਾ ਸਟੋਰ ਦੀਆਂ ਸਿੱਧੀਆਂ ਤਸਵੀਰਾਂ, ਜਿਸ ਵਿੱਚ ਜੋਗਰਾਜ ਵੱਲੋਂ ਆਪਣੀ ਦੁਕਾਨ ਦੇ ਜਿਹੜੇ ਸ਼ਟਰ ਟੁੱਟੇ ਹੋਏ ਦਿਖਾਏ ਜਾ ਰਹੇ ਹਨ। ਉਹਨਾਂ ਦੱਸਿਆ ਕਿ ਜਦੋਂ ਸਵੇਰੇ ਆ ਕੇ ਦੇਖਿਆ, ਦੁਕਾਨ ਦੇ ਸ਼ਟਰ ਦਾ ਸੈਂਟਰ ਲੋਕ ਤੇ ਸ- ਸਾਈਡਾਂ ਦੇ ਲੋਕ ਤੋੜੇ ਹੋਏ ਸੀ। ਦੁਕਾਨ ਦੇ ਅੰਦਰ ਦਾਖਲ ਹੋ ਕੇ ਦੇਖਿਆ ਕਿ ਦੁਕਾਨ ਦਾ ਜਿਹੜਾ ਸਮਾਨ ਉਹ ਖਿਲਰਿਆ ਪਿਆ ਸੀ। ਸੀਸੀਟੀਵੀ ਕੈਮਰੇ ਚੈੱਕ ਕਰਨ ਤੇ ਤੇ ਪਤਾ ਲੱਗਾ ਕਿ ਕਰੀਬ ਢਾਈ ਵਜੇ ਤੋਂ ਲੈ ਕੇ ਪੌਣੇ ਤਿੰਨ ਵਜੇ ਤੱਕ ਦੁਕਾਨ ਦੇ ਅੰਦਰ ਰਾਤ ਚੋਰੀ ਕਰਨ ਵਾਸਤੇ ਤਿੰਨ ਅਣਪਛਾਤੇ ਨੌਜਵਾਨ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ, ਦਾਖਲ ਹੋਏ। ਉਹਨਾਂ ਵੱਲੋਂ ਆਣ ਕੇ ਦੁਕਾਨ ਦਾ ਜਿਹੜਾ ਸਮਾਨ ਆ, ਕੀਮਤੀ ਸਮਾਨ, ਉਹ ਬੋਰਿਆਂ ਵਿੱਚ ਅਤੇ ਪ- ਬਾਲਟੀਆਂ ਦੇ ਵਿੱਚ ਭਰ ਕੇ ਉਹ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਸਮਾਨ ਦੇ ਨਾਲ ਨਾਲ ਕੁਛ ਨਗਦ ਰਾਸ਼ੀ ਵੀ ਸੀ, ਜਿਹੜੀ ਚੋਰ ਚੋਰੀ ਕਰਕੇ ਫਰਾਰ ਹੋ ਗਏ। ਦੇਖ ਸਕਦੇ ਤੁਸੀਂ ਸਿੱਧੀਆਂ ਤਸਵੀਰਾਂ ਦੇ ਵਿੱਚ ਜਿਹੜਾ ਚੋਰ ਹੈ ਮੂੰਹ ਬੰਨੇ ਹੋਏ ਆ ਔਰ ਜਿਹੜਾ ਕੀਮਤੀ ਸਮਾਨ ਹੈ ਗੱਲੇ ਦੇ ਵਿੱਚੋਂ ਭਾਲ ਕਰ ਰਿਹਾ, ਤੇ ਦੂਸਰਾ ਚੋਰ ਆ ਕੇ ਜਿਹੜੀਆਂ ਅਲਮਾਰੀ ਵਿੱਚ ਸ਼ੋਕੇਸ ਦੇ ਵਿੱਚ ਪਏ ਕੀਮਤੀ ਸਮਾਨ ਉਹਨਾਂ ਨੂੰ ਬਾਲਟੀਆਂ ਦੇ ਵਿੱਚ ਭਰਿਆ ਜਾਂਦਾ। ਸਿੱਧੀਆਂ ਤਸਵੀਰਾਂ ਸਰਹਾਲ ਮੰਡੀ ਤੋਂ ਇਹ ਜਿਹੜੀਆਂ ਸੀਸੀਟੀਵੀ ਕੈਮਰੇ ਦੀ ਫੁਟੇਜ ਉਹ ਦਿਖਾ ਰਹੇ ਹਾਂ। ਤਾਂ ਜੋਗਰਾਜ ਨੇ ਦੱਸਿਆ ਕਿ ਪਿਛਲੇ ਸਾਲ ਵੀ ਮੇਰੀ ਇਸੇ ਦੁਕਾਨ ਤੇ ਰਾਤ ਦੇ ਟਾਈਮ ਲੁੱਟ ਖੋਹ ਨੌਜਵਾਨਾਂ ਵੱਲੋਂ ਕੀਤੀ ਗਈ ਸੀ। ਦੋ ਅਣਪਛਾਤੇ ਨੌਜਵਾਨ ਜਿਨ੍ਹਾਂ ਕੋਲ ਪਿਸਤੌਲ ਦੀ ਨੋਕ ਤੇ ਤੀਹ ਹਜ਼ਾਰ ਦੀ ਨਕਦੀ ਲੁੱਟੀ ਸੀ। ਸੋ ਅਜੇ ਤੱਕ ਉਹ ਵੀ ਕੋਈ ਇਨਸਾਫ ਨਹੀਂ ਮਿਲ ਸਕਿਆ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਭਾਈ ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੋਗਰਾਜ ਹੈ ਜੀ।
ਅੱਛਾ ਜੀ, ਕਿ ਕਿਹੜਾ ਪਿੰਡ ਹੈ ਇਹ?
ਇਹ ਸਰਹਾਲ ਮੁੰਡੀ ਹੈ ਜੀ।
ਅੱਛਾ ਜੀ, ਕੀ ਨੁਕਸਾਨ ਹੋਇਆ ਤੁਹਾਡਾ?
ਹਾਂਜੀ। ਸਾਡੀ ਰਾਤ ਇੱਕ ਤਕਰੀਬਨ ਛੇ ਕੁ ਹਜ਼ਾਰ ਦੀ ਜਿਹੜੀ ਕੈਸ਼ ਸੀਗਾ ਅਤੇ ਉਹ ਤੋਂ ਬਾਅਦ ਮੇਰਾ ਤਕਰੀਬਨ ਤਕਰੀਬਨ ਵੀਹ ਕੁ ਹਜ਼ਾਰ ਰੁਪਈਏ ਦਾ ਜਿਹੜਾ ਸਮਾਨ ਉਹ ਲੈ ਕੇ ਗਏ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤਕਰੀਬਨ ਕਿੰਨੇ ਕੁ ਵਜੇ ਚੋਰਾਂ ਨੇ ਜਿਹੜਾ ਸ਼ਟਰ ਤੋੜ ਕੇ ਅੰਦਰ ਵੜੇ?
ਇਹ ਢਾਈ ਤੋਂ ਪੌਣੇ ਕੁ ਤਿੰਨ ਵਜੇ ਦੀ ਗੱਲ ਆ ਰਾਤ ਦੀ।
ਅੱਛਾ ਜੀ।
ਹਾਂਜੀ।
ਕਿੰਨੇ ਜਣੇ ਸੀਗੇ?
ਇਹ ਜਿਹੜੇ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਤਿੰਨ ਜਣੇ ਸ਼ੋਅ ਹੁੰਦੇ ਆ।
ਅੱਛਾ ਜੀ।
ਹਾਂਜੀ।
ਕਿੱਦਾਂ ਚਿਹਰੇ ਕੋਈ?
ਜਿਨ੍ਹਾਂ ਨੇ ਮੂੰਹ ਲਪੇਟੇ ਹੋਆ, ਚਿਹਰੇ ਪਹਿਚਾਣ ਨਹੀਂ ਹੁੰਦੇ।
ਅੱਛਾ ਜੀ।
ਹਾਂਜੀ।
ਇਹ ਚੋਰੀ ਸੰਬੰਧੀ ਕੋਈ ਦਰਖਾਸਤ?
ਚੋਰੀ ਸੰਬੰਧੀ ਦਰਖਾਸਤ ਅਸੀਂ ਆਪ ਤਾਂ ਨਹੀਂ ਦਿੱਤੀ, ਜਦੋਂ ਪੁਲਿਸ ਵਾਲਿਆਂ ਨੂੰ ਇੱਥੋਂ ਸਾਡੇ ਲੋਕਲ ਰਿਪੋਰਟਰ ਆ ਉਹਨੇ ਉਹਨਾਂ ਨੂੰ ਕਾਲ ਕੀਤੀ ਸੀ ਅਤੇ ਉਹਨਾਂ ਦੇ ਕਹਿਣ 'ਤੇ ਆਏ ਸੀਗੇ ਅਤੇ ਉਹਨੀ ਬਿਆਨ ਲਏ ਸੀ ਵੀ ਕਿੰਨਾ ਨੁਕਸਾਨ ਹੋਇਆ।
ਅੱਛਾ ਜੀ। ਕੋਈ ਲਿਖਤੀ ਦਰਖਾਸਤ ਦੇ ਆਂਦੀ ਤੁਸੀਂ ਕੋਈ?
ਅਤੇ ਨਹੀਂ, ਕੋਈ ਲਿਖਤੀ ਕੋਈ ਨਹੀਂ ਦਿੱਤੀ। ਕਿਉਂ ਮੈਨੂੰ ਇਹਨਾਂ 'ਤੇ ਮੈਂ ਅੱਜ ਵੀ ਸਪਸ਼ਟ ਕਰਨਾ ਚਾਹੁੰਦਾ ਹਾਂ, ਇੱਕ ਸਾਲ, ਤਕਰੀਬਨ ਇੱਕ ਸਾਲ ਪਹਿਲਾਂ ਮੇਰੇ 'ਤੇ ਰਾਤ ਨੂੰ ਨੌ ਵਜੇ ਰਿਵਾਲਵਰ ਤਾਣ ਕੇ ਦੋ ਬੰਦੇ ਅਤੇ ਟਾਕੂਆ ਜਿਹਾ ਲੈ ਕੇ ਮੈਨੂੰ ਲੁੱਟ ਕੀਤੀ ਸੀਗੀ ਮੇਰੀ ਤਕਰੀਬਨ ਪੱਚੀ ਤੋਂ ਤੀਹ ਹਜ਼ਾਰ ਰੁਪਏ ਦੀ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਅਤੇ ਮੈਂ ਉਸ ਵੇਲੇ ਆਪਣਾ ਦਾਅ ਪਾ ਕੇ, ਮੇਰੇ ਕੋਲ ਇੱਕ ਡੰਡਾ ਪਿਆ ਸੀ, ਮੈਂ ਉਹ ਰਿਵਾਲਵਰ ਵਾਲੇ ਦੇ ਸਿਰ ਦੇ ਵਿੱਚ ਮਾਰਿਆ ਅਤੇ ਉਹ ਫਿਰ ਭੱਜੇ, ਮੈਂ ਵੀ ਮਗਰ ਭੱਜਿਆ।
ਅੱਛਾ ਜੀ। ਠੀਕ ਹੈ ਜੀ।
ਜਦੋਂ ਸਵੇਰ ਨੂੰ ਰਿਪੋਰਟ ਦੇਣ ਗਏ, ਜਿਹੜਾ ਪੁਲਿਸ ਚੌਂਕੀ ਦਾ ਇੰਚਾਰਜ ਵਾ, ਉਹਨੇ ਮੈਨੂੰ ਇਹ ਗੱਲ ਕਹੀ ਵੀ ਅਸੀਂ ਇੱਥੇ ਚੋਰੀ ਦੀਆਂ ਰਿਪੋਰਟਾਂ ਨਹੀਂ ਲਿਖਦੇ।
ਠੀਕ। ਅੱਛਾ ਜੀ।
ਅਤੇ ਮੇਰਾ ਉਹਦੇ ਨਾਲ ਇਸ ਮੈਨੂੰ ਉਹਦੇ ਨਾਂ ਦਾ ਹੁਣ ਯਾਦ ਨਹੀਂ, ਉਸ ਵੇਲੇ ਜਿਹੜੀ ਗੁਰਾਇਆ ਮੈਡਮ ਇੰਚਾਰਜ ਸੀਗੇ, ਉਹਨਾਂ ਦੇ ਮੌਕੇ 'ਤੇ ਸੀ ਉਹ, ਸ਼ਾਇਦ ਸ਼ਰਮਾ ਸੀ, ਕੀ ਸੀਗਾ ਕੋਈ ਇੱਦਾਂ ਦਾ ਸੀ।
ਤੇ ਕੌਣ ਸੀ, ਦੱਸ ਸਕਦੇ ਮੌਕੇ ਤੇ ਕੌਣ ਸੀ ਅੰਚ? ਅੱਛਾ, ਮੈਡਮ ਇੰਚਾਰਜ ਸੀ। ਅੱਛਾ। ਠੀਕ ਹੈ ਜੀ। ਠੀਕ ਹੈ, ਹਾਂ ਪਤਾ ਲੱਗ ਗਿਆ ਜੀ ਮੈਨੂੰ।
ਹਾਂਜੀ, ਅਤੇ ਮੇਰਾ ਉਹਨਾਂ ਦੇ ਨਾਲ ਤਕਰਾਰ ਵੀ ਹੋਇਆ ਇਸ ਗੱਲ ਤੋਂ ਅਤੇ ਉਹਨਾਂ ਨੇ ਸਾਡੀ ਉਹ ਦਰਖਾਸਤ ਮਤਲਬ ਲਈ ਨਹੀਂ ਉਹ ਜੀ।
ਠੀਕ ਹੈ ਸਰ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਉੱਨੀ ਤਰੀਕ ਦੀ ਇਹ ਗੱਲ ਵਾ, ਵੀਹ ਤਰੀਕ ਨੂੰ ਰਿਪੋਰਟ ਦੇਣ ਗਏ ਆ।
ਹਾਂਜੀ।
ਛੱਬੀ ਤਰੀਕ ਨੂੰ ਇਹ ਹੀ ਬੰਦੇ ਜਿਹੜੇ ਉਹ ਸੀਗੇ ਇੱਥੇ ਮੇਹਲੀ ਦੇ ਲਾਗੇ ਆਪਣੇ ਬਜੀਦਪੁਰ ਪਿੰਡ ਲੁੱਟ ਖੋਹ ਕਰਦੇ ਪਕੜੇ ਗਏ।
ਹਾਂਜੀ। ਅੱਛਾ ਜੀ।
ਉਹਨਾਂ ਨੇ ਮੇਰੀ ਚੋਰੀ ਕਬੂਲ ਕੀਤੀ ਉੱਥੇ।
ਅੱਛਾ ਜੀ।
ਅਸੀਂ ਫੇਰ ਦੱਸਣ ਗਏ ਅਤੇ ਮੈਨੂੰ ਰਾਤ ਨੂੰ ਸਾਢੇ ਨੌ ਵਜੇ ਕਹਿੰਦੇ ਆ ਕੇ ਇੱਥੇ ਬਿਆਨ ਦਰਜ ਕਰਵਾ।
ਹੂੰ। ਅੱਛਾ ਜੀ, ਰਾਤ ਨੂੰ।
ਅਤੇ ਮੈਂ ਕਿਹਾ ਅੱਗੇ ਤੁਸੀਂ ਮੇਰੀ ਰਿਪੋਰਟ ਨਹੀਂ ਦਰਜ ਕੀਤੀ, ਹੁਣ ਮੈਂ ਸਾਢੇ ਨੌ ਵਜੇ ਮੈਨੂੰ ਕੋਈ ਰਸਤੇ ਵਿੱਚ ਹੀਮ ਕੀਮ ਹੋ ਜਾਏ, ਮੈਂ ਨਹੀਂ ਆਉਂਦਾ, ਮੈਂ ਰਿਪੋਰਟ ਨਹੀਂ ਇਸ ਗੱਲ ਦੀ, ਮੈਂ ਜਿਹੜਾ ਜੋ ਮੇਰਾ ਨੁਕਸਾਨ ਹੋ ਗਿਆ ਮੈਂ ਝੱਲ ਝੱਲ ਲੂੰਗਾ, ਮੈਂ ਨਹੀਂ ਇੱਥੇ ਰਿਪੋਰਟ ਦਰਜ ਕਰਵਾਉਣ ਆਉਣਾ।
ਬਿਲਕੁਲ। ਸਹੀ ਹੈ।
ਅਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰਾ ਜਦੋਂ ਉਸ ਵੇਲੇ ਬੰਦਿਆਂ ਨੂੰ ਤੁਹਾਡੀ ਸ਼ਨਾਖਤ ਹੋਈ, ਮੇਹਲੀ ਦੇ ਬੰਦੇ ਸੀਗੇ, ਬੰਦੇ ਫੜੇ ਗਏ, ਉਹਨਾਂ ਦੇ ਪਰਚਾ ਹੋਇਆ, ਤੁਸੀਂ ਉਹਨਾਂ 'ਤੇ ਜਦੋਂ ਅਸੀਂ ਦੱਸਿਆ ਤੁਸੀਂ ਉਹਨਾਂ 'ਤੇ ਕੀ ਕਾਰਵਾਈ ਕੀਤੀ?
ਅੱਛਾ ਜੀ।
ਕੋਈ ਕੀਤੀ?
ਬਿਲਕੁਲ ਨਹੀਂ ਬਣਦੀ ਸੀ, ਹਾਂ।
ਅਤੇ ਇਸ ਕਰਕੇ ਮੈਂ ਇਹਨਾਂ ਨੂੰ ਲਿਖਤੀ ਰਿਪੋਰਟ ਦੇਣਾ ਮ ਮੁਨਾਸਬ ਨਹੀਂ ਸਮਝਿਆ।
ਮਤਲਬ ਦੁਸਾਂਝ ਕਲਾਂ ਚੌਂਕੀ ਇੰਚਾਰਜ ਤੇ ਜਾਂ ਚੌਂਕੀ ਤੇ ਮਤਲਬ ਵਿਸ਼- ਅ, ਕੋਈ ਮਤਲਬ ਮਨਾਸ ਅ, ਯਕੀਨ ਵਾਲੀ ਗੱਲ ਨਹੀਂ ਹੈ।
ਹਾਂਜੀ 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 ਬਿਲਕੁਲ ਨਹੀਂ ਜੀ, ਹਾਂਜੀ ਹਾਂ, ਨਹੀਂ ਜੀ ਨਹੀਂ।
ਤੁਹਾਡੇ ਮੁਤਾਬਕ ਕਿੰਨਾ ਕੁ ਮਤਲਬ ਜਿਹੜਾ ਹੁਣ ਬਾਕੀ ਦੁਕਾਨਾਂ ਵੀ ਤੁਸੀਂ ਦੱਸਿਆ ਵੀ ਇੱਕ ਦੋ ਦੁਕਾਨਾਂ ਹੋਰ ਹੈ, ਉਹਨਾਂ ਦੇ ਵੀ ਲੁੱਟ ਖੋਹ ਇਹਦਾ ਚੋਰੀ ਹੋਈ ਹੈ?
ਹਾਂਜੀ, ਉਹਨਾਂ ਦੇ ਇੱਕ ਦੁਕਾਨ ਨਾਲ ਦੀ ਸੈਂਟਰੀ ਆ, ਉਹ 'ਤੇ ਸੱਤ ਅੱਠ ਕੁ ਹਜ਼ਾਰ ਦਾ ਉਹਦੇ ਮੁਤਾਬਕ ਕੈਸ਼ ਦਾ ਹੋਇਆ ਨੁਕਸਾਨ।
ਅੱਛਾ ਜੀ, ਠੀਕ ਹੈ ਜੀ।
ਬਾਕੀ ਜਿਹੜਾ ਬਰਾਸ ਦਾ ਸੈਂਟਰੀ ਵੇਅਰ ਸੀਗਾ ਉਹ ਚੋਰੀ ਹੋਇਆ।
ਅੱਛਾ ਜੀ।
ਅਤੇ ਤੀਜੀ ਜਿਹੜੀ ਚੋ ਚੋਰੀ ਹੋਈ ਆ ਆਪਣੇ ਬਿਊਟੀ ਪਾਰਲਰ 'ਤੇ, ਉਹਨਾਂ ਦੇ ਨੁਕਸਾਨ ਤੋਂ ਬਚਾਅ ਹੋ ਗਿਆ, ਉਹਨਾਂ ਦੇ ਹੈ ਨਹੀਂ ਸੀ ਕੁਛ।
ਨੁਕਸਾਨ ਕਰਕੇ ਗਏ ਆ, ਜਿੰਦੇ ਤੋੜ ਗਏ।
ਹਾਂਜੀ ਹਾਂ, ਜਿੰਦੇ ਤੋੜ ਗਏ ਉਹਨਾਂ ਦੇ ਵੀ। ਹਾਂਜੀ।
ਤੇ ਹੋਰ ਇੱਕ ਕੱਪੜੇ ਵਾਲੀ ਦੁਕਾਨ ਦੀ ਗੱਲ ਕਰਦੇ।
ਕੱਪੜੇ ਦੀ ਦੁਕਾਨ ਦੀ ਉਹਨੇ ਕੋਸ਼ਿਸ਼ ਕੀਤੀ ਜਿੰਦਾ ਤੋੜਨੇ ਦੀ, ਤੋੜਿਆ ਨਹੀਂ ਗਿਆ, ਜਾਂ ਉਹਨਾਂ ਦੀ ਨੀਤ ਬਦਲ ਗਈ, ਨਾਲ ਦੀ ਦੁਕਾਨ ਤੋੜ ਲਈ, ਪਤਾ ਨਹੀਂ ਕੀ ਰੀਜਨ ਹੋਇਆ।
ਠੀਕ ਹੈ ਜੀ। ਹੁਣ ਤੁਸੀਂ ਅ, ਕੀ ਮੰਗ ਕਰਦੇ ਹੋ ਸਰਕਾਰ ਤੋਂ ਤੇ ਪੰਜਾਬ ਪੁਲਿਸ ਤੋਂ?
ਸਰਕਾਰ ਅਤੇ ਪੰਜਾਬ ਪੁਲਿਸ ਤੋਂ ਤਾਂ ਇਹੀ ਮੰਗ ਆ ਵੀ ਲੋਕਾਂ ਦੀ ਜਿਹੜੀ ਆ ਜਾਨ ਮਾਲ ਦੀ ਹਿਫਾਜ਼ਤ ਹੋਣੀ ਹੈ। ਜਿਹੜੇ ਡਿਫਾਲਟਰ ਬੰਦੇ ਆ ਉਹਨਾਂ 'ਤੇ ਸ਼ਨਾਖਤ ਕਰਕੇ ਉਹਨਾਂ ਦੀ ਸੀ I D report ਤਿਆਰ ਕਰਕੇ ਉਹਨਾਂ 'ਤੇ ਉਹ ਕਾਰਵਾਈ ਹੋਣੀ ਚਾਹੀਦੀ ਆ।
ਬਿਲਕੁਲ ਜੀ।
ਅਤੇ ਉਹ ਤੋਂ ਬਾਅਦ ਜਿਹੜਾ ਸਾਡਾ ਨੁਕਸਾਨ ਹੋਇਆ ਆ, ਉਹਨਾਂ ਜਿਹੜੇ ਨੁਕਸਾਨ ਜਿਨ੍ਹਾਂ ਨੇ ਕੀਤਾ ਉਹਨਾਂ ਦੀ ਸ਼ਨਾਖਤ ਕਰਕੇ ਸੀ ਸੀ ਟੀ ਵੀ ਕੈਮਰੇ ਖੰਗਾਲ ਕੇ ਉਹਨਾਂ 'ਤੇ ਉਹ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਹਾਡੇ ਜਦੋਂ ਪੁਲਿਸ ਪ੍ਰਸ਼ਾਸਨ ਆਈ ਆ ਮੌਕਾ ਦੇਖਣ, ਉਹਨਾਂ ਨੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖੀ ਕੁਛ?
ਉਹਨਾਂ ਨੇ ਮੇਰੇ ਉਹ ਫੁਟੇਜ ਲਈ ਹੈ ਜਿਹੜੀ ਅਸੀਂ ਉਹ ਕਲਿੱਪ ਲਈ ਉਹ ਸੀਗੀ।
ਜਿਹੜੀ ਤੁਸੀਂ ਕੱਢੀ ਆ, ਆਪ- ਉਹੀ ਕਲਿੱਪ ਲੈ ਕੇ ਗਏ ਆ।
ਹਾਂਜੀ ਹਾਂਜੀ ਹਾਂ।
ਉਹਨਾਂ ਨੇ ਹੋਰ ਕੋਈ ਅੱਡੇ ਦੇ ਵਿੱਚੋਂ ਕੋਈ ਕਲਿੱਪ ਲੈਣ ਦੀ?
ਉਹਨਾਂ ਨੇ ਇੱਥੇ ਪਿੰਡ ਦੇ ਵਿੱਚ ਕਿਸੇ ਨੂੰ ਫੋਨ ਕੀਤਾ ਸੀ ਵੀ ਅਸੀਂ ਤੁਹਾਡੇ ਫੋਨ ਦੀ ਉਹ ਸੀ ਸੀ ਟੀ ਵੀ ਕੈਮਰੇ ਲਈ ਲਈ ਆ ਜਾਂ ਨਹੀਂ, ਉਹਦੇ ਬਾਰੇ ਉਹ ਉਹੀ ਦੱਸ ਸਕਦੇ ਸਾਨੂੰ।
ਚਲੋ ਠੀਕ ਹੈ ਜੀ, ਉਹਨਾਂ ਤੋਂ ਪਤਾ ਕਰਾਂਗੇ।
ਹਾਂਜੀ,
ਬਹੁਤ ਬਹੁਤ ਧੰਨ। ਨਾਂ ਕੀ ਪੂਰਾ ਆਪਣਾ?
ਮੇਰਾ ਜੋਗਰਾਜ ਹੈ ਜੀ ਨਾਮ।
ਜੋਗਰਾਜ ਜੀ, ਅੱਡਾ ਸਰਹਾਲ ਮੰਡੀ ਹੈ।
ਹਾਂਜੀ, ਸਰਹਾਲ ਮੰਡੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਇਸੇ ਤਰ੍ਹਾਂ ਚੌਹਾਨ ਸੈਂਟਰੀ ਸਟੋਰ ਅੱਡਾ ਸਰਹਾਲ ਮੰਡੀ ਵਿਖੇ ਉਹਨਾਂ ਨੇ ਦੱਸਿਆ ਕਿ ਸਾਡੀ ਦੁਕਾਨ ਦੇ ਅੰਦਰੋਂ ਸ਼ਟਰ ਤੋੜ ਕੇ ਤਕਰੀਬਨ ਪਿੱਤਲ ਦੀਆਂ ਟੂਟੀਆਂ ਤੇ ਛੇ ਹਜ਼ਾਰ ਰੁਪਈਆ ਨਗਦ, ਜਿਨ੍ਹਾਂ ਦੀ ਕੀਮਤ ਜਿਹੜੀ ਆ ਟੂਟੀਆਂ ਦੀ ਪੈਂਤੀ ਹਜ਼ਾਰ ਦੇ ਕਰੀਬ ਲੱਗ ਹੈਗੀ ਹੈ, ਜਿਹੜਾ ਹੋਰ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ। ਚੋਰਾਂ ਵੱਲੋਂ ਆਏ ਦਿਨ ਲੁੱਟਾਂ ਖੋਹਾਂ ਤੇ ਚੋਰੀਆਂ ਵਿੱਚ ਵਾਧਾ। ਇਸੇ ਤਰ੍ਹਾਂ ਰਿੰਕੂ ਕਲਾਥ ਹਾਊਸ ਸਰਹਾਲ ਮੰਡੀ ਵਾਲਿਆਂ ਨੇ ਦੱਸਿਆ ਕਿ ਮੇਰੀ ਦੁਕਾਨ ਦਾ ਵੀ ਸ਼ਟਰ ਤੋੜਿਆ ਪਰ ਕੋਈ ਦੁਕਾਨ ਦੇ ਵਿੱਚੋਂ ਨੁਕਸਾਨ ਨਹੀਂ ਹੋਇਆ। ਇਸੇ ਤਰ੍ਹਾਂ ਬਿਊਟੀ ਪਾਰਲਰ ਤੇ ਜਿੰਦਾ ਤੋੜਿਆ ਗਿਆ, ਉਹਦਾ ਵੀ ਕੋਈ ਨੁਕਸਾਨ ਨਹੀਂ ਹੋਇਆ। ਤੁਸੀਂ ਦੇਖ ਰਹੇ ਹੋ ਭਾਈ, ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ?
ਭਾਈ ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਹਾਂਜੀ, ਕਿ ਇਹ ਕਿਹੜਾ ਅੱਡਾ ਹੈ ਜੀ?
ਕੱਲ੍ਹ ਰਾਤ ਇਹ ਸਰਹਾਲ ਮੰਡੀ ਦਾ ਅੱਡਾ ਜੀ।
ਹਾਂਜੀ।
ਕੱਲ੍ਹ ਰਾਤ ਦੋ ਵਜੇ ਤੋਂ ਲੈ ਕੇ ਸਵਾ ਤਿੰਨ ਵਜੇ ਤੱਕ ਹਾਂਜੀ ਸਾਡੇ ਇੱਥੇ ਚਾਰ ਦੁਕਾਨਾਂ ਦੇ ਸ਼ਟਰ ਤੋੜੇ ਆ ਜੀ।
ਅੱਛਾ। ਹਾਂਜੀ।
ਇਹ ਇੱਕ ਕਰਿਆਨੇ ਦੁਕਾਨ ਆ ਜੀ, ਜੁੱਗਾ ਕਰਿਆਨਾ ਸਟੋਰ, ਫਿਰ ਇੱਕ ਸਾਡੇ ਲੰਬਾ ਦੁਕਾਨ ਆ ਜੀ, ਉਹਨਾਂ ਦਾ ਸ਼ਟਰ ਦੋ ਤੋੜੇ ਆ ਜੀ, ਅਤੇ ਨਾਲ ਸਾਡੇ ਬਿਊਟੀ ਪਾਰਲਰ ਆ, ਇਹਦਾ ਵੀ ਸ਼ਟਰ, ਔਰ ਮੇਰਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਪਰ ਮੇਰਾ ਬਚਾਅ ਹੋ ਗਿਆ।
ਹਾਂਜੀ। ਅੱਛਾ ਜੀ, ਬਿਊਟੀ ਪਾਰਲਰ ਦਾ ਜਿਹੜਾ ਸੀਗਾ ਤੋੜਿਆ ਸ਼ਟਰ, ਉਹ ਬਚਾਇਆ ਉਹਨਾਂ ਦਾ ਵੀ?
ਹਾਂਜੀ ਹਾਂਜੀ, ਅੰਦਰ ਦੇਖੋ ਉਹਨਾਂ ਨੂੰ ਪਤਾ ਨਹੀਂ, ਥੋੜ੍ਹਾ ਬਹੁਤਾ ਸਮਾਨ ਤਾਂ ਲੈ ਕੇ ਗਏ ਹੀ ਹੋਊਗੇ।
ਬਿਲਕੁਲ, ਸ਼ਟਰ ਤੋੜ ਲਿਆ ਸੀ ਤਾਂ ਉਹਨਾਂ ਨੇ?
ਸ਼ਟਰ ਤੋੜ ਲਿਆ ਸੀ, ਅੰਦਰ ਘੁੰਮ ਅੰਦਰ ਜਾ ਕੇ ਆਏ ਆ, ਅੰਦਰ ਫਰੋਲਾ ਫਰੋਲੀ ਉਹਨਾਂ ਨੇ ਕੀਤੀ ਆ।
ਅੱਛਾ, ਅੰਦਰ। ਤੇ ਹੁਣ ਦੇ ਦੁਕਾਨਦਾਰ ਕਿੱਥੇ ਆ ਇਸ ਵੇਲੇ?
ਇਹ ਯਾਨੀ ਕਿ ਇਹ ਕਿਤੇ ਗਏ ਹੋਏ ਆ।
ਅੱਛਾ, ਗਏ ਹੋਏ ਕਿਤੇ ਦੁਕਾਨ ਬੰਦ।
ਹਾਂਜੀ, ਪਹਿਲਾਂ ਇੱਥੇ ਸੀ, ਹੁਣ ਚਲੇ ਗਏ।
ਠੀਕ ਹੈ। ਤੁਹਾਡਾ ਆਪਣਾ ਨਾਂ ਕੀ ਆ?
ਮੇਰਾ ਨਾਮ ਰਕੇਸ਼ ਕੁਮਾਰ।
ਰਕੇਸ਼ ਕੁਮਾਰ, ਤੁਸੀਂ ਕਿੱਥੋਂ ਆਉਂਦੇ ਆ?
ਮੈਂ ਜੀ ਫਗਵਾੜੇ ਤੋਂ ਆਉਂਦਾ
ਫਗਵਾੜੇ ਤੋਂ ਆਉਂਦੇ ਹੋ, ਸਰਹਾਲ ਮੰਡੀ ਅੱਡੇ 'ਚ ਇਹ ਇਹ ਵਾਰਦਾਤ ਹੋਈ ਹੈ।
ਮੇਰੀ। ਹਾਂਜੀ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ?
ਭਾਈ ਬਸ ਇਹੀ ਹੈ ਕਿ ਜੀ ਧਿਆਨ ਰੱਖਿਆ ਜਾਵੇ, ਇਹ ਦੁਬਾਰਾ ਇੱਦਾਂ ਦੇ ਕੰਮ ਨਾ ਹੋਣ। ਹਾਂਜੀ, ਬਸ ਬਸ ਇਹੀ ਆ ਕਿ ਜੀ।
ਪੁਲਿਸ ਆਈ ਸੀ ਸਵੇਰੇ?
ਹਾਂਜੀ, ਆਏ ਸੀ, ਦੋ ਵਾਰੀ ਆ ਕੇ ਗਏ।
ਅੱਛਾ, ਕੀ ਉਹ ਕੀ- ਕੀ ਕਹਿ ਰਹੇ ਆ?
ਕਹਿੰਦੇ ਜੀ ਕਾਰਵਾਈ ਕਰ ਰਹੇ ਜੀ।
ਅੱਛਾ ਜੀ।
ਹਾਂਜੀ, ਉਹ ਛੇਤੀ ਹੀ ਉਹਨਾਂ ਨੂੰ ਉਹਨਾਂ ਨੂੰ ਬੰਦਿਆਂ ਨੂੰ ਫੜਾਂਗੇ ਜੀ।
ਅੱਛਾ ਜੀ, ਧੰਨਵਾਦ।
ਹਾਂਜੀ।